ਜੋ ਬੁਝਾਉਂਦਾ ਹੈ ਸਾਰੇ ਰਾਤ ਕਿ ਕਿ ਤੂੰ ਹਲਾ ਠੰਡੀ ਹੋ ਜਾ ਬੋਲੇਗੀ ਉਹ ਠੰਡੀ ਹੋ ਜੇ ਕਿ ਤੈਨੂੰ ਵੀ ਕਿਤੇ ਠੰਡੀ ਹੋ ਜੇ ਜੋਨੀ ਜੋਨੀ ਹੈਲੋ ਬੁੱਧੀ ਨੂੰ ਮੇਰਾ ਬੱਚਾ ਖਾ ਉਹ ਮੇਰਾ ਬੱਚਾ ਆ ਗਿਆ ਇਹ ਨਾਮ ਹੈ ਜੀ ਹਰਪ੍ਰੀਤ ਕੋਰਾ ਦੇ ਹਰਪ੍ਰੀਤ ਜੀ ਕੀ ਹੋਇਆ ਕਿੱਧਰ ਕੀ ਹੋਇਆ ਜੀ ਸਵੇਰੇ ਅਸੀਂ ਸੁੱਤੇ ਵੇ ਅਸੀਂ ਘਰ ਮੇਰੀ ਭੈਣ ਦਾ ਫੋਨ ਆਇਆ ਕਹਿ ਰਹੀ ਵਿਚਾਰਨ ਨੂੰ ਮਾਰਿਆ ਚਾਕੂ ਨਾਲ ਮਾਰੇ ਅਸੀਂ ਆਏ ਮੈਂ ਭੱਜੀ ਭੱਜੀ ਆ ਕੇ ਦੇਖਿਆ ਕਮਰੇ ਵਿੱਚ ਸਾਰਾ ਖੂਨੋਂ ਖੂਨ ਹੋਇਆ ਬਗੂ ਕਮਰਾ ਮੁੰਡਾ ਸਾਡਾ ਖਤਮ ਸੀਗਾ ਚਾਕੂ ਉਹਦੇ ਪੇਟ ਵਿੱਚੋਂ ਮੇਰੀ ਭੈਣ ਨੇ ਖੁਦ ਕੱਢਿਆ ਮੁੰਡਾ ਖਤਮ ਸੀਗਾ ਡੈਡ ਸੀਗਾ ਮੈਂ ਵੀ ਹੱਥ ਲਾ ਕੇ ਦੇਖਿਆ ਇਹ ਸਾਰੇ ਮੈਨੂੰ ਕਿੱਟ ਕੇ ਬਾਹਰ ਲਿਆਏ ਬੈਠੇ ਤਿੰਨੋਂ ਖੋਣ ਸੀਗਾ ਤੇ ਘਰ ਕੋਣ ਸੀਗਾ ਇਹਦੇ ਤਿੰਨੋਂ ਚਾਚੇ ਘਰ ਸੀ ਜੋਨੀ ਨੇ ਚਾਕੂ ਮਾਰਿਆ ਇੱਕ ਕੱਲੇ ਬੰਦੇ ਦਾ ਕੰਡ ਨਹੀਂ ਐ ਇਹਦੇ ਇਹਨਾਂ ਦਾ ਕੋਈ ਗੈਂਗ ਐ ਜਾਂ ਇਹਦੇ ਨਾਲ ਦੋ ਚਾਰ ਬੰਦੇ ਹੋਰ ਨੇ ਇਹ ਕੱਲਾ ਜੋਨੀ ਨਹੀਂ ਮਾਰਦਾ ਇਹ ਤਿੰਨੋਂ ਭਰਾਵਾਂ ਦਾ ਰਲ ਕੇ ਕੰਮ ਕਰਦੇ ਕਿੰਨੇ ਸਾਲ ਦਾ ਬੱਚਾ ਸੀ 13 ਸਾਲ ਦਾ ਬੱਚਾ ਜੀ ਸਾਡਾ 13 ਸਾਲ ਦਾ ਬੱਚਾ ਸਾਡਾ ਮੰਮੀ ਡੈਡੀ ਕਿੱਧਰ ਸੀ ਇਹਨਾਂ ਦੇ ਮੰਮੀ ਜੀ ਸ਼ਹਿਰ ਕਰਨ ਵੇਸੇ ਉਹ ਥਾਇਰੋਇਡ ਦੀ ਸੈੱਟ ਦੱਸੀ ਹੈ ਡਾਕਟਰ ਨੇ ਡੈਡੀ ਇਹਦੇ ਬਿਊਟੀ ਗਏ ਹੋਏ ਸੀ 6:30 ਵਜੇ ਨੂੰ ਬਿਊਟੀ ਸ਼ੁਰੂ ਹੋ ਗਈ ਸੀ ਇਹ ਉਸ ਤੋਂ ਪਿੱਛੋਂ ਹੀ ਇਹਨੇ ਦਾਲ ਆਇਆ ਔਰ ਬੱਚਾ ਸਾਡਾ ਮਾਰ ਗਿਆ ਸਵੇਰੇ ਕਿਨੇ ਵਜੇ ਦੀ ਗੱਲ ਹੈ ਇਹ ਸਵੇਰੇ 7:00 ਵਜੇ ਤੋਂ ਲੈ ਕੇ 7:30 ਦੇ ਵਿੱਚ ਵਿੱਚ ਦੀ ਗੱਲ ਹੈ ਬੱਚਾ ਉਹਰਾ ਬੱਚਾ ਲਿਆ ਦੋ ਪਰ ਤੁਸੀਂ ਮੜਾ ਦੱਸੋ ਤਾ ਮੇਰਾ ਬੱਚਾ ਲਿਆ ਦੋ ਬਸ ਸਵੇਰੇ ਬੱਚਾ ਦੇ ਜੂਨ ਨੂੰ ਆਇਆ ਉਹਨੇ ਪਾਪ ਮੈਂ ਆ ਤਿੰਨ ਆਪਰੇ